ਛੇਵੇਂ ਸਵਈਏ 'ਚੋਂ ਦੱਸਦੇ ਨੇ, ਬੀਰ ਅਪਾਰ ਬੜੇ ਬਰਿਆੜ ਅਵਿਚਾਰੇ ਸਾਰ ਕੀ ਧਾਰ ਭਛਈਆ। ਵੱਡੇ ਵੱਡੇ ਵੀਰ, ਬਰਿਆੜ ਸੂਰਮੇ, ਅਵਿਚਾਰੇ ਸਾਰ ਕੀ ਧਾਰ, ਸਾਰ ਲੋਹੇ ਦੀ ਧਾਰ, ਭਛਈਆ ਝੱਲਦੇ ਨੇ, ਕਿਰਪਾਨ ਦੀ ਮਾਰ ਝੱਲ ਝੱਲਦੇ ਨੇ, ਭੱਜਦੇ ਨਹੀਂ ਹੈਗੇ ਮੈਦਾਨ 'ਚ। ਤੋਰਤ ਦੇਸ ਮਲਿੰਦ ਮਵਾਸਣ ਮਾਤੇ ਗਜਾਨ ਕੇ ਮਾਨ ਮਲਈਆ। ਦੇਸ਼ਾਂ ਦੇ ਦੇਸ਼ ਤੋੜ ਦਿੰਦੇ ਨੇ। ਦੇਸ਼ ਤੋੜਨ ਦਾ ਮਤਲਬ ਦੇਸ਼ ਦੇ ਰਾਜੇ ਉਹਨਾਂ ਦੀ ਸੈਨਾ ਤੋੜ ਕੇ, ਮਲ ਕੇ। ਮਾਤੇ ਗਜਾਨ ਕੇ ਮਾਨ ਮਲਈਆ, ਮਸਤੇ ਹੋਏ ਹਾਥੀਆਂ ਦੇ ਮਾਣ ਨੂੰ ਮਲਣ ਵਾਲੇ ਯੋਧੇ। ਗਾੜੇ ਗੜਾਨ ਕੇ ਤੋੜਨਹਾਰ ਸੋ ਬਾਤਨ ਹੀ ਚੱਕ ਚਾਰ ਲਵਈਆ। ਕੋਈ ਇੰਨੇ ਗਾੜੂ, ਇੰਨੇ ਸੂਝਵਾਨ ਕਿ ਗੱਲਾਂ ਨਾਲ ਹੀ, ਬਾਤਨ ਹੀ ਚੱਕ ਚਾਰ ਲਵਈਆ, ਗੱਲਾਂ ਨਾਲ ਹੀ ਜਿੱਤ ਲੈਣ, ਲੜਾਈ ਹੋਣ ਤੋਂ ਪਹਿਲਾਂ ਵਿਚਾਰ ਨਾਲ ਹੀ ਹਰਾ ਦੇਣ। ਸਾਹਿਬ ਸ਼੍ਰੀ ਸਭ ਕੋ ਸਿਰਨਾਇਕ ਜਾਚਕ ਅਨੇਕ ਸੋ ਏਕ ਦਵਈਆ। ਇਹ ਸਾਰਿਆਂ ਦਾ ਮਾਲਕ ਇੱਕ ਆ। ਸਾਹਿਬ ਸ਼੍ਰੀ ਸਭ ਕੋ ਸਿਰ ਨਾਇਕ, ਸਾਰਿਆਂ ਦੇ ਉੱਤੇ ਨਾਇਕ ਆ, ਉੱਤੇ ਆ, ਸ੍ਰੇਸ਼ਟ ਆ। ਜਾਚਕ ਅਨੇਕ ਸੋ ਏਕ ਦਵਈਆ, ਇਹ ਸਾਰਿਆਂ ਨੂੰ ਤਾਕਤ ਇੱਕ ਦੇਣ ਵਾਲਾ। ਜਿਹੜੇ ਕਿਰਪਾਨ ਦੀ ਮਾਰਾਂ ਝੱਲਦੇ ਨੇ, ਹਾਥੀਆਂ ਨੂੰ ਰਗੜ ਕੇ ਰੱਖ ਦਿੰਦੇ ਨੇ, ਦੇਸ਼ ਤੋੜ ਦਿੰਦੇ ਨੇ ਜਾਂ ਗੱਲਾਂ ਕਰਕੇ ਸਭ ਨੂੰ ਹਰਾ ਦਿੰਦੇ ਨੇ, ਇਹਨਾਂ ਨੂੰ ਬੁੱਧੀ, ਤਾਕਤ, ਇਹ ਸਾਰਾ ਕੁਛ ਕੌਣ ਦਿੰਦਾ? ਜਾਚਕ ਅਨੇਕ ਸੋ ਇੱਕ ਦਵਈਆ, ਅਨੇਕਾਂ ਮੰਗਣੇ ਵਾਲੇ ਨੇ, ਇੱਕ ਦੇਣੇ ਵਾਲਾ, ਇਹਨਾਂ ਸਾਰਾ ਉੱਤੇ ਆ।